ਤੁਸੀਂ ਦੇਖ ਰਹੇ ਹੋ APN live. ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਇੱਕ ਵਾਇਰਲ ਹੋ ਰਹੀ ਵੀਡੀਓ ਜੋ ਕਿ ਜਲੰਧਰ ਦੀ ਦੱਸੀ ਜਾ ਰਹੀ ਹੈ, ਜਿੱਥੇ ਗਲਤ ਰਾਹ ਨਾ ਪੈ ਕੇ ਮਿਹਨਤ ਕਰਕੇ ਆਪਣੇ ਬੱਚਿਆਂ ਦਾ ਢਿੱਡ ਭਰਨ ਵਾਲੀ ਪੰਜਾਬ ਦੀ ਧੀ ਨਾਲ ਸ਼ਹਿਰ ਜਲੰਧਰ ਦੇ ਆਟੋ ਸਟੈਂਡ ਮਾਫੀਆ ਨੇ ਕੀਤੀ ਬਦਸਲੂਕੀ। ਕਿ ਦੋ ਬੱਚਿਆਂ ਦੀ ਮਾਂ ਦਾ ਮਿਹਨਤ ਕਰਕੇ ਘਰ ਚਲਾਉਣਾ ਹੀ ਹੈ ਉਸ ਦਾ ਅਸਲ ਗੁਣਾ? ਇਹ ਵਾਕਿਆ ਹੀ ਸਮਾਜ ਦੀ ਅਸਲ ਗੰਦੀ ਸੋਚ ਦੇ ਤੱਥਾਂ ਨੂੰ ਸਾਹਮਣੇ ਰੱਖਦਾ ਹੈ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ
ਕਰਦੇ ਆ, ਕੋਈ ਨਹੀਂ ਗੱਲ ਸੁਣਦਾ ਹੈਗਾ। ਪੁਲਿਸ ਨੂੰ ਬੁਲਾਇਆ ਵਾ, ਉਹ ਪ੍ਰਧਾਨ ਅੱਗੇ ਕਰੀ ਜਾਂਦੇ ਪਏ ਆ। ਹਾਂਜੀ, ਇਹ ਸਾਡੇ ਪ੍ਰਧਾਨ ਹੈਗਾ ਵਾ, ਇਹ ਹੈਗਾ ਵਾ।
ਮੈਮ, ਪੂਰੀ ਗੱਲ ਕੀ ਹੋਈ ਸੀ ਅੱਜ?
ਗੱਲ ਭਾਜੀ ਕੀ ਹੋਈ ਹੈ, ਮੈਂ ਉੱਥੇ ਆਈ ਰਿਕਸ਼ਾ ਚਲਾਉਂਦੀ ਆ, ਆਪਣੇ ਬੱਚਿਆਂ ਵਾਸਤੇ ਮਿਹਨਤ ਕਰਦੀ ਆ। ਹਸਬੈਂਡ ਨੂੰ ਮੇਰੇ 2.5 ਸਾਲ ਹੋ ਗਏ ਛੱਡ ਕੇ ਗਏ ਨੂੰ। ਉੱਥੇ ਸਵਾਰੀ ਬਿਠਾਉਣ ਲੱਗੀ ਆ, ਆ ਕੇ ਇੱਕ ਮੁੰਡਾ ਆ ਕੇ ਜੀ ਲੱਤ ਮਾਰੀ ਆਟੋ ਨੂੰ, ਆਟੋ ਅੱਗੇ ਲੈ ਜਾ। ਮੈਂ ਕਿਹਾ ਭਾਜੀ, ਮੈਂ ਵੀ ਮਿਹਨਤ ਕਰ ਰਹੀ ਹਾਂ, ਆਟੋ ਅੱਗੇ ਨਾ ਲੱਤਾਂ ਨਾ ਮਾਰੋ, ਪਿਆਰ ਨਾਲ ਗੱਲ ਕਰੋ। ਕੁਛ ਨਹੀਂ, ਆਟੋ ਅੱਗੇ ਲੈ ਜਾ, ਸਾਡਾ ਸਟੈਂਡ ਹੈ। ਮੈਂ ਕਿਹਾ ਭਾਜੀ, ਮੈਂ ਰੋਡ ਤੇ ਲਾਇਆ, ਸਰਕਾਰੀ ਰੋਡ ਤੇ ਕੋਈ ਵੀ ਲੈ ਕੇ ਜਾ ਸਕਦਾ ਵਾ। ਉੱਥੋਂ ਹੀ ਬਸ ਗੱਲ ਸਟਾਰਟ ਹੋ ਗਈ, ਗਾਲਾਂ ਕੱਢਣੀਆਂ ਸਟਾਰਟ ਹੋ ਗਿਆ। ਤੇਰੀ ਕੁੜੀ ਦਾ, ਭਾਜੀ ਮੈਂ ਸ਼ਬਦ ਯੂਜ਼ ਨਹੀਂ ਕਰ ਸਕਦੀ, ਮੇਰੀ ਕੁੜੀ ਦੇ ਕਹਿੰਦਾ ਤੇਰੀ ਕੁੜੀ ਦੇ ਉੱਤੇ ਗੱਦਾ ਕਰਾ, ਤੇਰੀ ਫਲਾਣਾ ਮਾਰਿਆ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ ਜਿਹੜੀਆਂ ਮੈਂ ਬਾਹਰ ਕਹਿ ਨਹੀਂ ਸਕਦੀ ਹੈਗੀ। ਇੰਨਾ ਗਲਤ ਬੋਲਿਆ।
ਕੌਣ ਸੀਗਾ ਉਹ?
ਇੱਥੋਂ ਦਾ ਹੀ ਇੱਕ ਮੁੰਡਾ ਹੈਗਾ ਵਾ, ਬੰਦਾ ਹੀ ਹੈ, ਮੁੰਡਾ ਕੀ ਬੰਦਾ ਹੀ ਹੈ ਉਹ। ਬਸ ਕਹਿੰਦਾ ਜੀ ਸਾਡਾ ਪ੍ਰਧਾਨ ਏਦਾਂ ਵਾ ਹੈ, ਅਸੀਂ ਏਦਾਂ ਵਾ, ਅਸੀਂ ਇੱਥੇ ਆਟੋ ਨਹੀਂ ਲਾ ਦੇਣਾ, ਤੈਨੂੰ ਕੰਮ ਨਹੀਂ ਕਰਨ ਦੇਣਾ। ਮੈਂ ਫਿਰ ਪੁਲਿਸ ਨੂੰ ਫੋਨ ਕੀਤਾ, ਹੁਣ ਪੁਲਿਸ ਆਈ ਹੈ, ਬਸ ਉਹਨਾਂ ਨੇ ਪੁਲਿਸ ਨਾਲ ਗੱਲ ਕਰ ਲਈ, ਪੁਲਿਸ ਵੀ ਉੱਧਰ ਅੱਗੇ ਪਿੱਛੇ ਗਈ ਹੈ। ਦੇਖੋ ਹੁਣ ਕੀ ਕਰਦੇ ਆ।
ਆ ਰਹੀ ਪੁਲਿਸ, ਗੱਲ ਕਰੋ ਇਹਨਾਂ ਨਾਲ।
ਦੇਖੋ ਜੀ, ਸੁਣਦੇ ਨਹੀਂ ਪਏ ਹੈਗੇ। ਹੁਣ ਉਹਨਾਂ ਨਾਲ ਗੱਲ ਕੀਤੀ, ਉਹ ਪਤਾ ਨਹੀਂ ਕਿੱਦਾਂ ਚਲਾ ਗਿਆ ਵਾ।
ਉਹੀ।
ਮੈਂ ਭਾਜੀ ਬੜੀ ਦੁਖੀ ਆ। ਮੈਂ ਸਵਾਰੀ ਇੱਕ ਅੱਧੀ ਬਿਠਾਣੀ ਹੁੰਦੀ ਆ, 2 ਘੰਟੇ ਮੈਂ ਸਵੇਰੇ ਕੰਮ ਕਰਨਾ ਹੁੰਦਾ ਵਾ, 2 ਘੰਟੇ ਸ਼ਾਮੀ। ਇਹ ਕੰਮ ਨਹੀਂ ਕਰਨ ਦਿੰਦੇ ਹੈਗੇ, ਹੱਥੀ ਪੈਂਦੇ ਆ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ, ਅੱਗੋਂ ਬੋਲਦੇ ਆ ਰੱਬ। ਬੰਦਾ ਕੀ ਕਰੇ? ਮੈਂ ਆਟੋ ਚਲਾਉਂਦੀ ਵੀ ਆ, ਬੱਚੇ, ਮੇਰਾ ਛੋਟਾ ਬੇਟਾ ਹੈਗਾ ਵਾ 4.5 ਸਾਲ ਦਾ, ਸਕੂਲੇ ਪੜ੍ਹਦਾ, ਮੈਂ 2.5 ਸਾਲ ਦੀ ਬੇਟੀ ਆ। ਅੱਗੋਂ ਸਟੈਂਡ ਵਾਲੇ ਕਹਿੰਦੇ ਆ ਸਾਡਾ ਰਾਜ ਇੱਥੇ ਚੱਲਦਾ ਵਾ, ਅਸੀਂ ਇੱਥੇ ਹਫਤਾ ਭਰਦੇ ਆ। ਭਾਜੀ, ਆਪਾਂ ਕਿੱਥੇ ਜਾਈਏ? ਸਾਡੇ ਕੋਲ ਨਹੀਂ ਪੈਸੇ ਹੈਗੇ ਹਫਤਾ ਭਰਨ ਵਾਸਤੇ, ਆਪਾਂ ਕਿੱਥੇ ਜਾ ਕੇ ਕੰਮ ਕਰੀਏ?
ਹੁਣ
ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ, ਅੱਗੋਂ ਹੱਥੀ ਪੈਂਦੇ ਆ, ਗੰਦੀਆਂ ਗਾਲਾਂ ਕੱਢਦੇ ਆ, ਨਸ਼ਾ ਕਰਕੇ ਸਾਰਾ ਕੰਮ ਕਰਦੇ ਰਹਿੰਦੇ ਆ। ਜਦੋਂ ਮਰਜ਼ੀ ਦੇਖ ਲਓ ਨਾ, ਨਸ਼ਾ ਕੀਤਾ ਹੁੰਦਾ, ਅੱਧੇ ਤੋਂ ਜ਼ਿਆਦਾ ਮੁੰਡਿਆਂ ਨੇ ਨਸ਼ਾ ਕੀਤਾ ਹੁੰਦਾ ਵਾ। ਰਫ ਬੋਲਦੇ ਹੈਗੇ ਆ, ਕੋਈ ਸੁਣਵਾਈ ਨਹੀਂ ਹੈਗੀ ਇੱਥੇ ਸਾਡੀ, ਕੋਈ ਸੁਣਦਾ ਹੀ ਨਹੀਂ ਹੈਗਾ ਗੱਲ। ਸਾਰੇ ਹੱਥੀ ਪੈਂਦੇ ਆ। ਜਿੰਨਾ ਕੋਲ ਪੈਸਾ ਹੈਗਾ, ਜਿੰਨਾ ਕੋਲ ਪਾਵਰ ਹੈਗੀ, ਉਹਨਾਂ ਦੀ ਸੁਣਵਾਈ ਹੈਗੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੇ ਤੁਹਾਡਾ ਪ੍ਰਧਾਨ ਨਹੀਂ ਕੋਈ ਆਇਆ ਜਿਹੜੇ ਈ ਰਿਕਸ਼ੇ ਵਾਲਿਆਂ ਦੇ?
ਜੀ, ਸਾਡਾ ਕੋਈ ਪ੍ਰਧਾਨ ਹੈਗਾ ਹੀ ਨਹੀਂ ਹੈ ਸਰ, ਮੈਨੂੰ ਪਤਾ ਹੀ ਨਹੀਂ ਹੈਗਾ ਕੋਈ ਪ੍ਰਧਾਨ ਵੀ ਹੁੰਦਾ ਕਿ ਨਹੀਂ ਹੁੰਦਾ। ਮੈਂ ਬਸ ਮਿਹਨਤ ਕਰਦੀ, 2 ਘੰਟੇ ਸਵੇਰੇ ਚਲਾਣੀ, 2 ਘੰਟੇ ਸ਼ਾਮੀ ਚਲਾਣੀ ਆ।
ਤਾਂ ਹੁਣ ਪੁਲਿਸ ਕੀ ਕਹਿ ਰਹੀ ਤੁਹਾਨੂੰ?
ਸਰ, ਪੁਲਿਸ ਆਹੀ ਕਹਿ ਰਹੀ ਆ, ਬਸ ਆਂਦਾ ਮੈਂ ਉਹਨਾਂ ਗੱਲ ਕੀਤੀ ਆ ਤੇ ਕਹਿੰਦੇ ਮੈਡਮ ਚਲੋ ਥਾਣੇ ਚਲੋ, ਅੰਦਰ ਆਇਓ ਥਾਣੇ। ਅਜੇ ਤੱਕ ਤੂੰ ਉਹ ਲੱਭਾ ਨਹੀਂ ਹੈਗਾ, ਨਾ ਹੀ ਉਹਨੂੰ ਬੁਲਾਇਆ ਸੀਗਾ 2 ਮਿੰਟ, ਕਹਿੰਦਾ ਮੈਂ ਆਟੋ ਲਾ ਕੇ ਆਇਆ ਆਪਣਾ ਅੰਦਰ, ਬਾਅਦ ਨੂੰ ਲੱਭਾ ਹੀ ਨਹੀਂ ਹੈਗਾ। ਪੁਲਿਸ ਵੀ ਇੱਥੇ ਤੁਹਾਡੇ ਸਾਹਮਣੇ ਦੇਖ ਲਓ ਖੜੀ ਹੈ ਜੀ।
ਨਾਮ ਪਤਾ ਕੁਛ ਉਹਦਾ?
ਹਾਂਜੀ?
ਨਾਮ ਪਤਾ ਉਹਦਾ ਕੁਛ?
ਨਾਮ ਨਹੀਂ ਪਤਾ ਜੀ, ਉਹਨੇ ਟੋਪੀ ਪਾਈ ਦੀ ਸੀ, ਐਨਕਾਂ ਲਾਈ ਦੀਆਂ ਸੀਗੀਆਂ।
ਇੱਥੇ ਆਟੋ ਯੂਨੀਅਨ ਵਾਲਿਆਂ ਨੂੰ ਪਤਾ ਹੋਣਾ।
ਆਪਣੇ ਆਪ ਨੂੰ ਕੀ ਕਹਿ ਰਿਹਾ ਸੀ ਉਹ?
ਬਸ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ, ਤੂੰ ਦਾ ਕਹਿੰਦਾ ਮੈਂ ਪ੍ਰਧਾਨ ਹੈਗਾ ਵਾ।
ਤੇ ਇੱਥੇ ਜਿਹੜੇ ਆਟੋ ਚਲਾਉਂਦੇ ਉਹਨਾਂ ਨੂੰ ਨਹੀਂ ਪਤਾ ਉਹ ਕੌਣ ਆ?
ਉਹਨਾਂ ਨੂੰ ਪਤਾ ਹੈ ਜੀ, ਉਹਨਾਂ ਨੂੰ ਨਾਮ ਪਤਾ ਹੈ ਉਹਦਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ।
ਪਹਿਲਾਂ ਵੀ ਕਦੀ ਹੋਇਆ ਸ਼ੀਤੂ?
ਦੀਦੀ, ਅੱਜ ਤੋਂ ਜਦੋਂ ਮੈਂ ਨਵਾਂ ਨਵਾਂ ਆਟੋ ਪਾਇਆ ਸੀਗਾ, ਉਦੋਂ ਉਹਨਾਂ ਨੇ ਮੈਨੂੰ ਆਟੋ ਨਹੀਂ ਲਾਉਣ ਦਿੱਤਾ ਸੀ। ਉਦੋਂ ਉਹਨਾਂ ਨਾਲ ਮਾੜੀ ਹੋਈ ਸੀਗੀ, ਅੰਦਰ ਜਾ ਕੇ ਸਮਝੌਤਾ ਹੋ ਗਿਆ ਸੀ। ਕਹਿੰਦੇ ਸੀ ਆਪਾਂ ਆਟੋ ਚਲਾਉਣ ਦੇਵਾਂਗੇ, ਕੋਈ ਨਹੀਂ, ਕੁੜੀ ਵੀ ਸਵਾਰੀਆਂ ਬਿਠਾ ਲਿਆ ਕਰੇ।
ਹੁਣ ਕੀ ਕਹਿੰਦੇ?
ਮੈਂ ਤੇ ਖੜੀ ਆ ਬੱਸ ਸਟੈਂਡ। ਹਾਂਜੀ, ਆਏ ਹੋਏ ਆ, ਕਰਦੇ ਵੇ ਗੱਲ।
ਆ ਪੁਲਿਸ ਨਾਲ ਗੱਲ ਕਰੋ।
ਧਮਕੀਆਂ ਦਿੰਦੇ ਆ ਦੀਦੀ, ਅੱਗੋਂ ਆਟੋ ਤੋੜਨ ਦੀਆਂ ਧਮਕੀਆਂ ਦਿੰਦੇ ਆ, ਕਦੀ ਤੇਰੇ ਆਟੋ ਦੀ ਹਵਾ ਕੱਢ ਦੇਣੀ ਆ, ਏਦਾਂ ਕਰ ਦੇਣਾ ਵਾ, ਸਾਡੀ ਉੱਚੀ ਪਹੁੰਚ ਹੈਗੀ ਆ ਤੇ ਪ੍ਰਧਾਨ ਉਹ ਹੈਗੇ ਆ, ਸਾਰੇ ਸਟੈਂਡ ਵਾਲੇ ਇਕੱਠੇ ਹੋ ਜਾਓ, ਸਾਰੇ ਏਦਾਂ ਕਰੋ। ਹੁਣ ਦੀਦੀ ਆਪਾਂ ਕਿੱਥੋਂ ਜਾਈਏ ਦੱਸੋ? ਮਿਹਨਤ ਕਰਦੀ ਮੈਂ ਆਟੋ ਲੈ ਕੇ ਕਿੱਥੇ ਜਾਵਾਂ? ਮੈਂ 2 ਘੰਟੇ ਸਵੇਰੇ ਤੇ 2 ਘੰਟੇ ਸ਼ਾਮੀ ਚਲਾਉਣਾ ਹੁੰਦਾ ਵਾ। ਹੁਣ ਬਸ ਮੇਰਾ ਘਰ ਜਾਣ ਦਾ ਟਾਈਮ ਸੀਗਾ, ਕਿਉਂਕਿ 1:30 ਵਜੇ ਨਾਲ ਮੇਰੇ ਬੇਟੇ ਨੂੰ ਛੁੱਟੀ ਹੋ ਜਾਂਦੀ, ਮੈਂ ਚਲ ਜਾਂਦੀ ਆ ਘਰ। ਇਸ ਬੰਦੇ ਨੇ ਮੈਨੂੰ ਅੱਜ ਇੰਨਾ ਦੁਖੀ ਕੀਤਾ, ਇੰਨਾ ਤੰਗ ਕੀਤਾ, ਇੰਨੀਆਂ ਗਲਤ ਗੱਲਾਂ ਕਹੀਆਂ ਨਾ ਮੈਨੂੰ, ਮੈਂ ਦੱਸ ਨਹੀਂ ਸਕਦੀ।
ਤੇ ਆਟੋ ਨੂੰ ਵੀ ਨੁਕਸਾਨ ਕੀਤਾ?
ਆਟੋ ਨੂੰ ਭਾਜੀ ਲੱਤਾਂ ਡੰਡੇ ਮਾਰਦਾ ਪਿਆ ਸੀਗਾ, ਇੱਟ ਨਹੀਂ ਉਹਨੂੰ ਲੱਭੀ, ਉਹ ਤੇ ਇੱਟ ਮਾਰਨ ਨੂੰ ਫਿਰਦਾ ਪਿਆ ਸੀ, ਉਹਨੂੰ ਇੱਟ ਨਹੀਂ ਮਿਲੀ।
ਦੱਸੋ, ਪੁਲਿਸ ਆਈ, ਉਹਨਾਂ ਨੂੰ ਗੱਲ ਦੱਸੋ ਕੀ ਗੱਲ ਹੈ।
ਆ ਪੁਲਿਸ ਨੂੰ ਗੱਲ ਤਾਂ ਦੱਸੋ।
ਸਰ, ਮੈਂ ਉੱਥੇ ਆਟੋ ਲਗਾਇਦਾ ਸੀਗਾ, ਉਹਨੇ ਆ ਕੇ ਪਹਿਲਾਂ ਮੇਰੇ ਆਟੋ ਨੂੰ ਧੱਕੇ ਮਾਰੇ, ਲੱਤਾਂ ਮਾਰੀਆਂ, ਫਿਰ ਸਰ ਇੰਨੀ ਗਲਤ ਲੈਂਗੁਏਜ ਬੋਲੀ ਕਿ ਜਿਹੜੀ ਮੈਂ ਦੱਸ ਨਹੀਂ ਸਕਦੀ। ਮੇਰੀ ਕੁੜੀ ਨੂੰ ਇੰਨੀਆਂ ਗੰਦੀਆਂ ਗਾਲਾਂ ਉਹਨੇ ਕੱਢੀਆਂ ਨਾ।
ਕਿਹੜੇ ਬੰਦੇ ਨੇ ਕੱਢੀਆਂ?
ਉਹੀ ਸਰ ਜਿਹੜਾ ਮੈਂ ਅੱਗੇ ਤੁਹਾਨੂੰ ਦਿਖਾਇਆ ਸੀਗਾ, ਇਹਨਾਂ ਨੂੰ ਦਿਖਾਇਆ ਸਰ ਜੀ।
ਜਾਂ ਲੈ ਕੇ ਆਓ ਬੰਦਾ ਕਿੱਥੇ ਆ ਬਈ ਪ੍ਰਧਾਨ ਕਿੱਥੇ? ਕੋਈ ਗੱਲ ਨਹੀਂ, ਗੱਡੀ ਚਲੀ, ਗੱਡੀ ਚਲੀ, ਸਾਨੂੰ ਆਉਂਦੀ ਗੱਡੀ ਲੈਣੀ ਹੈ।
ਉਹ ਗੱਡੀ ਉਹ ਪਰਲੇ ਪਾਸੇ ਖੜੀ ਆ ਜੀ, ਅੱਡੇ ਅੰਦਰ ਖੜੀ ਆ।
ਹਾਂ, ਠੀਕ ਹੈ।
ਸਰ, ਇੰਨਾ ਕੁ ਰਫ ਬੋਲਿਆ ਨਾ, ਮੈਂ ਸਰ ਉਹ ਸ਼ਬਦ ਬਿਆਨ ਨਹੀਂ ਕਰ ਸਕਦੀ ਤੁਹਾਡੇ ਅੱਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਸਰ, ਮੇਰੀ ਇੰਨੀ ਕੁ ਬੇਇੱਜ਼ਤੀ ਕੀਤੀ ਨਾ, ਸਾਰੇ ਮੁੰਡੇ ਖੜੀ, ਮੈਨੂੰ ਇੰਨਾ ਗੰਦ ਬੋਲਿਆ, ਤੇਰੇ ਏਦਾਂ ਕਰਾਂ ਓਦਾਂ ਕਰਾਂ।
ਬਹੁਤ ਜ਼ਿਆਦਾ।
ਕੋਈ ਨੀ, ਤੁਹਾਡੀ ਤਸੱਲੀ
ਸਰ, ਅੱਗੋਂ ਮੈਨੂੰ ਮੈਂ ਮਿਹਨਤ ਕਰਦੀ ਸਰ, 2 ਘੰਟੇ ਸਵੇਰੇ ਆਟੋ ਚਲਾਉਣਾ ਹੁੰਦਾ ਸਰ ਤੇ 2 ਘੰਟੇ ਸ਼ਾਮੀ, ਉਹ ਵੀ ਸਰ ਮਿਹਨਤ ਨਹੀਂ ਕਰਨ ਦਿੰਦੇ, ਕੋਈ ਸੁਣਵਾਈ ਨਹੀਂ ਸਰ।
ਚਲੋ, ਕੋਈ ਗੱਲ ਨਹੀਂ।
ਇਹ ਕਹਿੰਦੇ ਜੀ ਸਾਡੀ, ਅਸੀਂ ਪ੍ਰਧਾਨ ਹੈਗੇ ਆ, ਸਾਡੀ ਇੱਥੇ ਚਲਦੀ ਆ, ਤੈਨੂੰ ਆਟੋ ਨਹੀਂ ਲਾਉਣ ਦੇਣਾ ਜੀ।
ਅਸੀਂ ਕਾਹਨੂੰ ਛੱਡਣਾ? ਕੋਈ ਗੱਲ ਨਹੀਂ। ਗੱਡੀ ਕਿੱਥੇ ਆ ਉਹਦੀ? ਗੱਡੀ ਕਿੱਥੇ ਆ ਉਹਦੀ? ਗੱਡੀ ਕਿੱਥੇ ਆ?
ਇੱਕ ਔਰਤ ਨੂੰ ਈ ਰਿਕਸ਼ਾ ਚਲਾਉਣਾ ਤੇ ਮਿਹਨਤ ਕਰਨਾ ਵੀ ਹੋਇਆ ਔਖਾ।
ਕੋਈ ਗੱਲ ਨਹੀਂ, ਸਾਰੀ ਚੀਜ਼ਾਂ ਸਾਨੂੰ ਸਾਰੇ ਕੰਮ ਕਰਨੇ ਆਉਂਦੇ, ਪੁੱਛਣਾ ਥੋੜਾ ਅਸੀਂ ਕਿਸੇ ਨੂੰ। ਕੋਈ ਗੱਲ ਨਹੀਂ, ਬੱਚੇ ਚਲਾਉਂਦੇ ਆ ਵੀ।
ਸਾਰੇ ਜਾਣ ਪਛਾਣ ਆ ਜਾਂਦੇ ਆ, ਤੁਸੀਂ ਆਪਣੀ ਮਿਹਨਤ ਕਰੋ ਜਿਹੜੀ ਗੱਡੀ ਕਿੱਥੇ ਹੈ?
ਭਾਰੀ ਪਹਿਲਾਂ ਵੀ ਇਹੀ ਪ੍ਰਧਾਨ ਤੁਹਾਨੂੰ ਬੋਲਦਾ?
ਇੱਥੋਂ ਦੇ ਇੱਕ ਪ੍ਰਧਾਨ ਹੈਗੇ ਅੰਕਲ ਜੀ। ਇੱਕ ਵਾਰੀ ਜਦੋਂ ਮੈਂ ਨਵਾਂ ਨਵਾਂ ਈ ਰਿਕਸ਼ਾ ਪਾਇਆ ਸੀਗਾ ਅਪ੍ਰੈਲ ਦੇ ਵਿੱਚ, ਉਦੋਂ ਉਹਨਾਂ ਨੇ ਮੈਨੂੰ ਸਵਾਰੀਆਂ ਬਿਠਾਈਆਂ ਇੱਥੋਂ। ਦੋ ਸਵਾਰੀਆਂ ਤੇ ਮੈਨੂੰ ਪਤਾ ਨਹੀਂ ਸੀ ਸਟੈਂਡ ਹੈ। ਮੈਂ ਸਵਾਰੀਆਂ ਦੋ ਬਿਠਾਈਆਂ, ਉਹਨਾਂ ਨੇ ਮੇਰੇ ਹੱਥੀ ਉੱਤੀ ਪਏ ਤੇ ਮੈਂ ਫਿਰ ਉੱਤੇ ਪੁਲਿਸ ਬੁਲਾਈ।
ਅੱਛਾ, ਉਤਰਦੇ ਪਏ ਆ।
ਮੈਂ ਕਿਹਾ ਜੀ ਅੱਧਾ ਹੱਥੀ ਪਏ ਆ।
ਹਨਾ, ਕਿੱਥੇ ਆ ਇਹ?
ਉਹ ਕਹਿੰਦੇ ਸਟੈਂਡ। ਮੈਂ ਕਿਹਾ ਚਲੋ ਠੀਕ ਹੈ, ਮੈਂ ਅੱਗੇ ਕਰਕੇ ਬਿਠਾ ਲਾਂਗੀ। ਉਦੋਂ ਕਹਿੰਦੇ ਸੀਗੇ ਸਾਡਾ ਸਟੈਂਡ ਕੋਈ ਨਹੀਂ ਬੇਟਾ, ਤੂੰ ਸਵਾਰੀਆਂ ਬਿਠਾ ਲਿਆ ਕਰ, ਕੋਈ ਗੱਲ ਨਹੀਂ, ਤੂੰ ਸਾਡੀ ਧੀਆਂ ਵਰਗੀ ਆ।
ਜਿੱਥੇ ਆਪਾਂ ਉਹ ਆ, ਆਪਾਂ ਉਹ ਸ਼ਿਵ ਦਾ ਜਿਹੜਾ ਵਿਆਹ ਹੋਇਆ।
ਹੁਣ ਅੱਜ ਉਹਨਾਂ ਦਾ ਹੀ ਇੱਕ ਮੁੰਡਾ ਕਹਿੰਦਾ ਜੀ ਅਸੀਂ ਪ੍ਰਧਾਨ ਹੈਗੇ ਪ੍ਰਧਾਨ, ਉਹ ਹੱਥੀ ਪੈਂਦਾ ਪਿਆ। ਅੱਗੋਂ ਪ੍ਰਧਾਨ ਕਹਿੰਦਾ ਇਹਦਾ ਤਾਂ ਰੋਜ਼ ਦਾ ਕੰਮ ਹੈ ਇੱਥੇ ਆ ਕੇ ਜੀ ਇੱਥੇ ਸਵਾਰੀਆਂ ਲੈਂਦੀ ਆ, ਆਪਾਂ ਨੀ ਇਹਨੂੰ ਇੱਥੇ ਕੰਮ ਕਰਨ ਦੇਣਾ, ਇਹ ਅਸੀਂ ਪ੍ਰਧਾਨ ਹੈਗੇ ਆ, ਅਸੀਂ ਨੀ ਇਹਨੂੰ ਇੱਥੇ ਕੰਮ ਕਰਨ ਦੇਣਾ। ਗਲਤ ਬੋਲਦੇ ਆ ਜੀ, ਬਹੁਤ ਰਫ ਬੋਲਦੇ ਆ।
ਆਟੋ ਦਾ ਨੰਬਰ ਵਗੈਰਾ ਪਤਾ ਉਹਦਾ ਕੋਈ?
ਨਹੀਂ ਭਾਜੀ, ਮੈਨੂੰ ਤਾਂ ਆਟੋ ਦਾ ਨਹੀਂ ਪਤਾ ਕਿਹੜਾ ਨੰਬਰ ਹੈ।
ਨਾਮ ਨੂਮ ਭਾਈ ਉਹਦਾ ਕੀ ਹੈ?
ਆਟੋ ਕਿੱਥੇ ਉਹਨਾਂ ਦਾ ਖੜਾ?
ਉਹਨਾਂ ਦਾ ਪਤਾ ਨਹੀਂ ਮੈਨੂੰ, ਅੰਦਰ ਹੀ ਆਟੋ ਖੜਾ ਵਾ। ਸਾਰੇ ਆਟੋ ਤੇ ਕਾਲੇ ਰੰਗ ਦੇ ਆ, ਮੈਨੂੰ ਤਾਂ ਪਹਿਚਾਣ ਵੀ ਨਹੀਂ ਇਹਨੂੰ ਉਹਨਾਂ ਦੇ ਆਟੋ ਦੀ। ਬਸ ਉਹ ਕਹਿੰਦਾ ਕਿ ਮੈਂ ਪ੍ਰਧਾਨ ਹੈਗਾ ਵਾ, ਮੇਰੀ ਇੱਥੇ ਉੱਚੀ ਪਹੁੰਚ ਹੈ ਜੀ, ਮੈਂ ਪ੍ਰਧਾਨ ਆ ਇਹਨਾਂ ਦੇ ਮੈਂਬਰ ਦਾ ਪ੍ਰਧਾਨ ਹੈਗਾ ਵਾ। ਇੰਨਾ ਹੀ ਪਤਾ ਜੀ।
ਨਹੀਂ, ਇਹਨਾਂ ਨੂੰ ਤਾਂ ਪਤਾ ਹੀ ਹੋਏਗਾ ਜੇ ਪ੍ਰਧਾਨ ਆ ਤਾਂ।
ਉਹ ਕਹਿੰਦੇ ਪਤਾ ਨਹੀਂ ਇੱਥੇ ਆਟੋ ਲਾਣ ਗਿਆ, ਅੱਗੋਂ ਚਲਾ ਗਿਆ। ਤੁਹਾਡੇ ਸਾਹਮਣੇ ਪੁਲਿਸ ਵਾਲਾ ਕਹਿੰਦਾ ਜੀ ਪਤਾ ਨਹੀਂ ਕਿੱਧਰ ਚਲਾ ਗਿਆ ਵਾ। ਮੁਲਾਜ਼ਮ ਨੂੰ ਮੈਂ ਦਿਖਾਇਆ, ਮੁਲਾਜ਼ਮ ਮਿਲੇ ਉਹਨਾਂ ਨੂੰ, ਗੱਲ ਗੁੱਲ ਕੀਤੀ, ਅੱਗੋਂ ਉੱਧਰ ਜਾ ਕੇ ਗੱਲ ਕੀਤੀ, ਪਤਾ ਨਹੀਂ ਕਿੱਧਰ ਚਲਾ ਗਿਆ। ਵੀ ਬਾਕੀ ਸਾਰਿਆਂ ਨੂੰ ਨਾ ਪਤਾ ਉਹਨਾਂ ਦਾ ਇਹਨਾਂ ਦੇ।
ਇੱਥੇ ਸੀਗੇ ਉਦੋਂ ਲੋਕੀ ਖੜੇ ਜਦੋਂ ਬੋਲੇ?
ਭਾਜੀ, ਉਹਨਾਂ ਦਾ ਨਾਂ ਕੀ ਉਹ ਮੁੰਡੇ ਦਾ ਜਿਹੜਾ ਮੇਰੇ ਨਾਲ ਲੜਦਾ ਪਿਆ ਸੀਗਾ? ਭਗਤਾ, ਭਗਤਾ ਨਾਮ ਹੈ ਦੀਦੀ ਉਹਦਾ।
ਵੀਡੀਓ ਹੈਗੀ ਮੇਰੇ ਤੋਂ।
ਦਿਖਾਈਓ ਵੀਡੀਓ।
ਇਹਨਾਂ ਤੋਂ ਵੀਡੀਓ ਇਹਨਾਂ ਨੇ ਬਣਾਈ ਆ, ਇਹਨਾਂ ਦਾ ਵੀਡੀਓ ਵੀ ਹੈਗੀ ਹੈ।
ਉਹ ਪ੍ਰਧਾਨ ਹੈ ਇੱਥੇ ਦਾ?
ਉਹਨੇ ਪ੍ਰਧਾਨ ਦੇ ਦੂਜੇ ਅੰਕਲ ਵਾ, ਉਹ ਬਜ਼ੁਰਗ ਦੇ।
ਅੱਛਾ, ਦਿਖਾਈਓ ਵੀਡੀਓ।
ਉਹ ਦੂਜੇ ਅੰਕਲ, ਮਤਲਬ ਯੂਨੀਅਨ ਦਾ ਮੈਂਬਰ ਆ। ਆਹੀ ਆ।
ਬ੍ਰਾਈਟਨੈਸ ਤਾਂ ਵਧਾ ਰਿਹਾ ਜੇ।
ਬੋਲੀ ਆ ਨਾਲੇ ਧੁੱਪ ਇੱਧਰ ਨੂੰ, ਇੱਧਰ ਨੂੰ ਹੋ ਜਾ। ਪਰੇ ਹੋ ਯਾਰ।
ਨਹੀਂ ਆ ਰਹੀ ਕਲੀਅਰ।
ਪਰੇ ਹੋਣਾ ਨਹੀਂ ਆਈ।
ਹਾਂ, ਸੈਂਡ ਕਰ ਦੇ ਮੈਨੂੰ।
ਸੈਂਡ ਕਰ ਦੋ।
ਮੇਰਾ ਨਾਮ ਸੰਗੀਤਾ, ਸੰਗੀਤਾ।
ਪੁਲਿਸ ਕਿੱਥੇ ਗਈ ਹੁਣ?
ਉਹ ਕਹਿੰਦੇ ਉਹ ਬੰਦਾ ਨਹੀਂ ਪਹੁੰਚਿਆ ਉੱਥੇ।
ਆਓ ਬੜੇ ਉਹਨਾਂ ਦੀ ਆਟੋ ਦੀ ਚੈਕਿੰਗ ਕਰਦੇ ਪਏ, ਅੰਦਰ ਲੱਭਦੇ ਪਏ।
ਪੁਲਿਸ ਵਾਲੇ ਕਹਿੰਦੇ ਉੱਥੇ ਪਹੁੰਚਿਆ ਨਹੀਂ।
ਜਾ ਲੈ ਕੇ ਜਾ।
ਆਏ ਉਹਨਾਂ ਨੇ ਵੀ ਕਿਹਾ ਆਜੋ।
ਆਹੋ, ਪਤਾ ਨਹੀਂ ਇੱਥੇ ਹੀ ਚੱਲਦਾ ਫਿਰ।
ਨਹੀਂ, ਹੁਣ ਤੁਹਾਨੂੰ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਤੋਂ ਬਾਅਦ ਤੁਹਾਡੇ ਸਾਹਮਣੇ ਹੀ ਹੈ, ਉਹ ਕਦੀ ਉੱਧਰ ਜਾ ਰਹੀ ਉੱਧਰ ਚੈਕਿੰਗ ਚੁਕਿੰਗ ਕਰਕੇ ਆਏ ਆ।
ਉਹ ਆਟੋ ਦੀ ਉਹਦੀ ਚੈਕਿੰਗ ਵੀ ਕਰਦੀ ਪਈ ਹੈ, ਉਹ ਲੱਭਦੇ ਪਏ ਬੰਦੇ ਨੂੰ।
ਬੰਦੇ ਨੂੰ ਲੱਭਦੇ ਪਏ ਆ ਜੀ, ਬੰਦਾ ਭੱਜ ਗਿਆ ਵਾ।
ਤੇ ਪਹਿਲਾਂ ਜਦੋਂ ਜਿਹਨੂੰ ਦਿਖਾਇਆ ਸੀ, ਉਹਨੇ ਕਿਉਂ ਨਹੀਂ ਫੜਿਆ ਉਹਨੂੰ?
ਉਹ ਫੜਿਆ ਹੋਇਆ ਬੰਦਾ ਇੱਥੇ ਹੀ ਆ,
ਉਹ ਫੜਿਆ ਸੀਗਾ ਗੱਲ ਕਰਨ ਵਾਸਤੇ ਇਹਨਾਂ।
ਤੁਹਾਨੂੰ ਪਤਾ ਫੜਿਆ ਪਿਆ? ਫਿਰ ਤੁਸੀਂ ਕਿੱਦਾਂ ਕਹਿ ਰਹੇ ਫੜਿਆ ਪਿਆ?
ਇਹਨਾਂ ਦੇ ਸਾਹਮਣੇ ਖੜਾ ਸੀ।
ਤਾਂ ਹੁਣ ਤਾਂ ਉਹਨਾਂ ਦੇ ਸਾਹਮਣੇ ਨਹੀਂ ਨਾ ਹੈਗਾ, ਫਿਰ ਤੁਸੀਂ ਕਿੱਦਾਂ ਕਹਿ ਰਹੇ ਫੜਿਆ ਪਿਆ? ਪੁਲਿਸ ਤਾਂ ਹਾਲੇ ਵੀ ਇੱਥੇ ਖੜੀ ਹੈ।
ਉਹਨਾਂ ਸੱਤੇ ਖੜੀ ਆ, ਉਹਨਾਂ ਨੂੰ ਪਤਾ ਹੀ ਨਹੀਂ ਬੰਦੇ ਦਾ ਸਰ ਕਿੱਥੇ ਚਲਾ ਗਿਆ ਬੰਦਾ। ਮੈਂ ਉਹਨਾਂ ਨੂੰ ਫੜਾਇਆ ਆ ਕੇ ਭਈ ਆ ਬੰਦਾ ਮੇਰੇ ਨਾਲ ਤਾਂ ਬਦਤਮੀਜ਼ੀ ਕਰਦਾ ਪਿਆ, ਹੱਥੋਂ ਪੈਂਦਾ ਪਿਆ ਵਾ। ਜੇ ਉਹਦੇ ਕੋਲ ਇੱਟ ਵੀ ਹੁੰਦੀ ਨਾ, ਉਹਨੇ ਮੈਨੂੰ ਇੱਟ ਵੀ ਮਾਰ ਦੇਣੀ ਸੀਗੀ, ਕਿਉਂਕਿ ਜੋ ਹਾਲਤ ਮੇਰੀ ਆਟੋ ਦੀ ਕਰਦਾ ਪਿਆ ਸੀ ਨਾ, ਲੱਤਾਂ ਮਾਰਦਾ ਪਿਆ ਸੀਗਾ, ਡੰਡੇ ਮਾਰਦਾ ਪਿਆ ਸੀਗਾ।
ਮੈਡਮ, ਤੁਸੀਂ 112 ਤੇ ਕੀਤੀ ਹੈ ਕਾਲ?
ਹਾਂਜੀ ਸਰ ਜੀ, ਮੇਰਾ ਨਾਮ ਸੰਗੀਤਾ ਸਰ ਜੀ।
ਕੀ ਨਾਮ ਹੈ ਤੁਹਾਡਾ? ਤੁਸੀਂ ਤੁਹਾਨੂੰ
ਨੇ ਨਾਲ ਦੀ ਨਾਲ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ।
ਆ ਜਾਓ ਚੌਕੀ ਤੋਂ।
ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ।
ਹਾਂਜੀ ਸਰ।
ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁੜ ਗਈ ਹੋਈ ਹੈ।
ਸੰਗੀਤਾ, ਤੇ ਐਡਰੈਸ ਕੀ ਹੈ?
ਔਰਤ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਕਰ ਲੈਂਦੇ ਆ।
ਡਾਕਟਰ
ਵਾਈਫ
ਬਾਈ,
ਆਸ਼ੀਸ਼,
ਰਾਈਡਰ ਕੀ ਹੈ?
ਬਸਤੀ ਗੁਜਾ।
ਚਲੋ, ਤੇ ਮੋਬਾਈਲ ਨੰਬਰ ਕਿੰਨਾ ਤੁਹਾਡਾ?
97798 798 77203 3।
97798 200। ਚਲੋ ਆ ਜਾਓ, ਕਰੋ।
ਸਰ, ਮਾਮਲਾ ਦੱਸ ਦਿਓ ਕੀ ਇੱਕ ਵਾਰੀ ਸਾਰਾ।
ਕੋਈ ਮਾਮਲਾ ਹਲੇ ਪੁੱਛ ਰਿਹਾ, ਇਹਨਾਂ ਨੂੰ ਕੰਪਲੇਂਟ ਕੀਤੀ ਹੈ।
ਸਰ, ਕਾਹਦੀ ਕੰਪਲੇਂਟ?
ਕੋਈ ਇਹਨਾਂ ਨੂੰ ਕਿਸੇ ਨੇ ਕੋਈ ਗੱਲਬਾਤ ਤਕਰਾਰ ਹੋਇਆ ਆਪਸ ਵਿੱਚ, ਤਾਂ ਦੇਖਦੇ ਹਾਂ ਅਸੀਂ। ਹਾਲੇ ਸਾਡੇ ਕੰਪਲੇਂਟ ਮੈਡਮ ਦਿੰਦੀ ਇਹਨਾਂ ਨੂੰ ਤੇ ਦੇਖਦੇ ਆ ਨਾ, ਇਹਨਾਂ ਨੂੰ ਪੁੱਛਦੇ ਆ ਕਿਹਨਾਂ ਨਾਲ ਹੋਇਆ ਹੈ।
ਕਿਹਨਾਂ ਨਾਲ ਟਕਰਾਰ ਹੋਇਆ?
ਆ ਜਾਓ, ਲਿਖਤੀ ਦਿਓ ਕੰਪਲੇਂਟ।
ਸੋ ਗੱਲਬਾਤ ਕਰ ਲੈਂਦੇ ਆ। ਮੈਮ, ਕੀ ਨਾਮ ਕੀ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਸਤੀ ਗੁਜਾ ਦੀ ਰਹਿਣ ਵਾਲੀ ਹਾਂ ਜੀ, ਸੰਗੀਤਾ ਮੇਰਾ ਨਾਮ ਹੈ। ਮੈਂ ਈ ਰਿਕਸ਼ਾ ਚਲਾਉਂਦੀ ਹਾਂ। 2.5 ਸਾਲ ਤੋਂ ਮੇਰੇ ਹਸਬੰਡ ਛੱਡ ਕੇ ਗਏ ਹੋਏ ਆ, ਮੈਨੂੰ 8 ਮਹੀਨੇ ਹੋ ਗਏ ਈ ਰਿਕਸ਼ਾ ਚਲਾਉਂਦੇ ਨੂੰ।
ਜੀ।
ਤੇ ਸਰ ਮੈਂ ਉੱਥੇ ਈ ਰਿਕਸ਼ਾ ਲਗਾਇਆ ਸੀਗਾ ਤੇ ਆ ਕੇ ਮੈਂ ਸਵਾਰੀ ਬਿਠਾਣੀ ਸੀਗੀ ਤੇ ਇੱਕ ਆ ਕੇ ਇਹਨਾਂ ਦਾ ਪ੍ਰਧਾਨ ਆ ਕੇ ਮੇਰੇ ਨਾਲ ਪਹਿਲਾਂ ਈ ਰਿਕਸ਼ੇ ਨੂੰ ਉਹਨੇ ਧੱਕੇ ਮਾਰੇ ਆ, ਫਿਰ ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਪਿਆ, ਫਿਰ ਧਮਕੀਆਂ ਦੇਣ ਲੱਗ ਪਿਆ, ਮੈਂ ਤੇਰੇ ਜੁੱਤੀ ਲਾ ਕੇ ਮਾਰਨੀ ਆ। ਇੰਨੀ ਗਲਤ ਲੈਂਗੁਏਜ ਬੋਲਿਆ ਨਾ ਮੇਰੀ ਬੇਟੀ ਬਾਰੇ। ਮੈਨੂੰ ਬੋਲਦਾ ਸਰ ਗੱਲ ਵੱਖਰੀ, ਮੇਰੇ ਬੱਚਿਆਂ ਤੇ ਗਿਆ ਵਾ, ਮੇਰੀ 2.5 ਸਾਲ ਦੀ ਬੇਟੀ ਹੈ ਸਰ, ਉਹਨੂੰ ਇੰਨਾ ਰਫ ਬੋਲਿਆ ਨਾ।
ਕੀ ਨਾਮ ਆ ਪ੍ਰਧਾਨ ਦਾ?
ਮੈਂ ਮੈਨੂੰ ਸਰ ਉਹਦਾ ਨਾਮ ਨਹੀਂ ਪਤਾ ਹੈਗਾ, ਨਾਮ ਦੱਸਦੇ ਪਏ, ਮੈਨੂੰ ਉਹਦਾ ਨਾਮ ਨਹੀਂ ਪਤਾ, ਉਹ ਭੱਜ ਗਿਆ। ਮੈਂ ਪੁਲਿਸ ਨੂੰ ਫੜਾਇਆ ਸੀਗਾ, ਉਹ ਲੱਭਦਾ ਨਹੀਂ ਪਿਆ ਹੈਗਾ ਹੁਣ।
ਨਹੀਂ, ਤੁਸੀਂ ਫੜਾ ਦਿੱਤਾ ਸੀਗਾ?
ਪੁਲਿਸ ਨੂੰ ਫੜਾਇਆ ਸੀਗਾ, ਪੁਲਿਸ ਨੇ ਛੱਡ ਦਿੱਤਾ?
ਹਾਂ, ਮੈਂ ਪੁਲਿਸ ਨੂੰ ਫੜਾਇਆ ਸੀਗਾ ਕਿ ਭਈ ਆਹ ਬੰਦਾ ਹੈਗਾ ਵਾ, ਇਹਨੇ ਮੈਨੂੰ ਗਲਤ ਬੋਲਿਆ ਵਾ। ਉਹ ਆਟੋ ਲਾਉਣ ਦੇ ਬਹਾਨੇ ਅੰਦਰ ਗਿਆ, ਉਸ ਤੋਂ ਬਾਅਦ ਨਹੀਂ ਮੈਨੂੰ ਲੱਭਾ ਜੀ ਉਹ।
ਆਟੋ ਨੰਬਰ ਪਤਾ ਕੁਛ ਉਹਦਾ?
ਨਹੀਂ ਭਾਜੀ, ਮੈਨੂੰ ਆਟੋ ਨੰਬਰ ਵੀ ਨਹੀਂ ਪਤਾ।
ਮੇਰਾ ਫੋਨ ਦਈਓ।
ਵਿਅਕਤੀ ਇੱਕ ਹੀ ਸੀਗਾ ਕਿ ਉਸ ਦੇ ਨਾਲ ਕੋਈ ਹੋਰ ਵੀ ਸਾਥੀ ਮੌਜੂਦ ਸੀਗੇ?
ਨਹੀਂ, ਉਹ ਕੱਲਾ ਸੀਗਾ ਸਰ, ਉਹ ਕੱਲਾ ਹੀ ਮੈਨੂੰ ਬੋਲਦਾ ਪਿਆ ਸੀ, ਹੋਰ ਕਿਸੇ ਨੇ ਨਹੀਂ ਮੈਨੂੰ ਬੋਲਿਆ, ਉਹ ਕੱਲਾ ਹੀ ਬੋਲਦਾ ਪਿਆ ਸੀ, ਹੱਥੀ ਪੈਂਦਾ ਪਿਆ ਸੀਗਾ। ਮੈਂ ਉਹਨੂੰ ਕਿਹਾ ਭਾਜੀ ਤੁਸੀਂ ਕੁਛ ਖਾਧਾ ਪੀਤਾ? ਕਹਿੰਦਾ ਹਾਲੇ ਕੁਛ ਖਾਧਾ ਨਹੀਂ ਆ, ਮੇਰੇ ਕੋਲ ਸਮਾਨ ਪਿਆ, ਜੇ ਮੈਂ ਲਾ ਕੇ ਆ ਗਿਆ ਨਾ ਫੇਰ ਦੇਖੀ ਤੇਰਾ ਕੀ ਹਾਲ ਕਰਦਾ।
ਸਮਾਨ ਕਿਹੜਾ?
ਪਤਾ ਨਹੀਂ ਭਾਜੀ ਹੁਣ ਕਿਹੜਾ ਸਮਾਨ ਕਹਿੰਦਾ ਹੇ ਮੈਂ ਕੁਛ ਖਾਧਾ ਪੀਤਾ ਨਹੀਂ ਆ, ਸਮਾਨ ਪਿਆ, ਜੇ ਮੈਂ ਲਾ ਕੇ ਆ ਗਿਆ ਨਾ ਫੇਰ ਦੇਖੀ ਤੇਰਾ ਕੀ ਹਾਲ ਕਰਦਾ। ਹੁਣ ਭਾਜੀ ਉਹਨੂੰ ਪਤਾ ਹੋਏਗਾ ਕੀ।
ਮੈਡਮ, ਤੁਸੀਂ ਸਵਾਰੀ ਬਿਠਾਉਣ ਲੱਗੇ ਸੀ ਕਿ ਸਵਾਰੀਆਂ ਬੈਠੀਆਂ ਹੋਈਆਂ ਸੀ?
ਨਹੀਂ, ਬਿਠਾਉਣ ਲੱਗੇ ਸੀਗੇ ਭਾਜੀ, ਇਹ ਤਾਂ ਮੈਂ ਸਵਾਰੀ ਲੈਣੀ ਸੀਗੀ ਕਿਉਂਕਿ ਮੈਂ ਇੱਥੇ ਲੋਕਲ ਹੀ ਚਲਾਉਂਦੀ ਹਾਂ, ਜੋਤੀ ਚੌਂਕ, ਨਕੋਦਰ ਚੌਂਕ, ਗੁਰੂ ਨਾਨਕ ਮਿਸ਼ਨ, ਇੱਥੇ ਲੈ ਕੇ ਜਾਂਦੀ ਹਾਂ। ਉਹ ਉਨੀ ਕੁ ਬਦਮਾਸ਼ਗਿਰੀ ਕਰਦਾ ਪਿਆ ਨਾ, ਅਸੀਂ ਇੱਥੋਂ ਦੇ ਪ੍ਰਧਾਨ ਹੈ, ਸਾਡਾ ਸਟੈਂਡ ਹੈ, ਅਸੀਂ ਇੱਥੇ ਹਫਤਾ ਭਰਦੇ, ਉਹ ਕਰਦੇ। ਮੈਂ ਕਿਹਾ ਭਾਜੀ ਮੈਂ ਇੰਨੇ ਜੋਗੀ ਨਹੀਂ ਹੈਗੀ, 2 ਘੰਟੇ ਸਵੇਰੇ ਆਟੋ ਚਲਾਉਣਾ ਹੁੰਦਾ, 2 ਘੰਟੇ ਸ਼ਾਮੀ ਚਲਾਉਣਾ ਹੁੰਦਾ। ਮੈਂ 12:30 1 ਵਜੇ ਤੱਕ ਘਰ ਚਲ ਜਾਂਦੀ ਕਿਉਂਕਿ ਮੇਰੇ ਬੇਟੇ ਦਾ ਛੁੱਟੀ ਦਾ ਟਾਈਮ ਹੁੰਦਾ। ਫਿਰ ਸ਼ਾਮੀ ਮੈਂ 3:30 4 ਵਜੇ ਆਟੋ ਚਲਾਉਂਦੀ ਹਾਂ, ਫਿਰ ਸ਼ਾਮੀ 6 ਵਜੇ ਘਰ ਚਲ ਜਾਂਦੀ ਹਾਂ। 2 ਘੰਟੇ ਦੇ ਵਿੱਚ ਭਾਜੀ ਮੈਂ ਕਿੰਨੀਆਂ ਕੁ ਸਵਾਰੀਆਂ ਲੈ ਲਾਂਗੀ? ਇਹ ਬੰਦਾ ਨੇ ਇੰਨਾ ਕੁ ਪਰੇਸ਼ਾਨ ਕੀਤਾ ਹੈ ਨਾ, ਕਦੇ ਕੋਈ ਉੱਠ ਕੇ ਬੋਲਦਾ, ਕਦੇ ਕੋਈ ਬੋਲਦਾ ਵਾ। ਇੱਥੇ ਨਾ ਲੇਡੀਜ਼ ਦੀ ਕੋਈ ਸੁਣਵਾਈ ਹੈਗੀ ਨਹੀਂ ਆ। ਜੇ ਮਿਹਨਤ ਕਰਨਾ ਚਾਹੁੰਦੇ ਆ ਉਹ ਵੀ ਨਹੀਂ ਕਰਨ ਦਿੰਦੇ, ਜੇ ਗਲਤ ਪਾਸੇ ਜਾਓ ਫਿਰ ਕਹਿੰਦੇ ਨੇ ਕੁੜੀ ਗਲਤ ਪਾਸੇ ਜਾਂਦੀ ਆ। ਮੇਰੇ ਦੋ ਬੱਚੇ, ਇੱਕ 4.5 ਸਾਲ ਦਾ, ਇੱਕ 2.5 ਸਾਲ ਦੀ ਆ। ਮੈਂ ਬੱਚੇ ਪਾਲਣ ਵਾਸਤੇ ਮਿਹਨਤ ਕਰਦੀ ਆ। ਏਦਾਂ ਦੇ ਇਨਸਾਨ ਹੈਗੇ ਆ ਕਿ ਜਿਹੜੇ ਕਰਨ ਨਹੀਂ ਦਿੰਦੇ ਹੈਗੇ ਮਿਹਨਤ, ਕਿ ਭਾਈ ਹਾਂ ਤੁਸੀਂ ਸਹੀ ਪਾਸੇ ਕਿਉਂ ਜਾਂਦੇ ਪਏ ਹੋ, ਕਹਿੰਦੇ ਕਿ ਤੁਸੀਂ ਗਲਤ ਰਸਤਾ ਚੁਣੋ। ਭਾਈ ਬੱਚਿਆਂ ਵਾਸਤੇ ਮਿਹਨਤ ਕਰਨੀ ਕੋਈ ਗੁਨਾਹ ਹੈ ਦੱਸੋ? ਉਹ ਵੀ ਨਹੀਂ ਕਰਨ ਦਿੰਦੇ।
ਆ
ਹਾਂਜੀ, ਇਹ ਟੋਪੀ ਵਾਲਾ ਜਿਹੜਾ ਹੈ।
ਆ ਕਿਹੜਾ ਇੱਧਰ ਜਿਹੜਾ ਸਾਈਡ ਤੇ ਖੜਾ?
ਆ ਜਿਹੜਾ ਸਾਈਡ ਤੇ ਹੈ, ਹੱਥੀ ਪੈਂਦਾ ਪਿਆ ਸੀਗਾ।
ਦਿਖਾਈਓ ਵੀਡੀਓ।
ਇੰਨਾ ਕੁ ਨੇ ਮੁੰਡਿਆਂ ਸਭ ਨੇ ਇੰਨਾ ਕੁ ਰਫ ਬੋਲਿਆ ਨਾ ਮੈਨੂੰ।
ਆ ਟੋਪੀ ਵਾਲਾ ਆ।
ਹਾਂਜੀ।
ਭਗਤਾ ਕਹਿੰਦੇ ਨੇ।
ਮੈਂ ਕੱਲੀ ਮੁਕਾਬਲਾ ਕਰਦੀ ਪਈ ਸੀਗੀ, ਲੋਕੀ ਵਿੱਚ ਖੜੇ ਸੀਗੇ ਮੁੰਡੇ, ਕਹਿੰਦੇ ਵੀ ਕਿ ਇੱਕ ਹੈ ਵਿਚਾਰੇ ਨੇ ਹੈਲਪ ਕੀਤੀ ਤੇ ਵੀਡੀਓ ਬਣਾਈ। ਮੈਂ ਕਿਹਾ ਭਾਈ ਵੀਡੀਓ ਬਣਾ ਦਿਓ, ਉਹਨੇ ਮਾੜੀ ਕੁ ਹੈਲਪ ਕੀਤੀ। ਸਾਰਿਆਂ ਨੂੰ ਏਦਾਂ ਡਰਾਉਂਦਾ ਪਿਆ ਸੀ ਕਿ ਜਿੱਦਾਂ ਨਾ ਉਹ ਉੱਥੋਂ ਦਾ ਪ੍ਰਧਾਨ ਹੁੰਦਾ, ਪੂਰੇ ਜਲੰਧਰ ਦਾ ਡੋਨ ਹੁੰਦਾ ਵਾ, ਬਦਮਾਸ਼ ਜਿੱਦਾਂ ਹੁੰਦਾ ਏਦਾਂ ਸਾਰੇ ਉੱਤੇ ਅੱਗੇ ਲੈ ਜਾ ਆਟੋ, ਅੱਗੇ ਲੈ ਜਾ, ਬਦਮਾਸ਼ਗਿਰੀ ਆਪਣੀ ਵਿਖਾਉਂਦਾ ਪਿਆ ਸੀਗਾ।
ਪਰ ਜੇ ਤੁਹਾਡੇ ਵੱਲੋਂ ਪੁਲਿਸ ਨੂੰ ਫੜਵਾ ਦਿੱਤਾ ਗਿਆ ਸੀ, ਪੁਲਿਸ ਨੂੰ ਚਾਹੀਦਾ ਸੀਗਾ ਉਹਨੂੰ ਚੌਂਕੀ ਦੇ ਵਿੱਚ ਲੈ ਜਾਂਦੇ।
ਹਾਂਜੀ, ਮੈਂ ਭਾਜੀ ਇੱਥੇ ਬੁਲਾ ਕੇ ਪੁਲਿਸ ਨੂੰ ਮੈਂ ਕਿਹਾ ਇਸ ਬੰਦੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਮੇਰੇ ਹੱਥੀ ਤੱਕ ਪਿਆ ਵਾ। ਜੇ ਇਹਦੇ ਕੋਲ ਇੱਟ ਹੁੰਦੀ ਨਾ ਭਾਜੀ, ਉਹਨੇ ਮੇਰੇ ਸਿਰ 'ਚ ਇੱਟ ਮਾਰ ਦੇਣੀ ਸੀਗੀ, ਫਿਰ ਮੈਨੂੰ ਨਹੀਂ ਪਤਾ ਮੇਰਾ ਕੀ ਹੋਣਾ ਸੀਗਾ। ਮੇਰੇ ਆਟੋ ਦਾ ਨੁਕਸਾਨ ਹੋਇਆ ਤਾਂ ਭਾਈ ਮੈਂ ਕਿੱਥੇ ਜਾਣਾ ਸੀ? ਅੱਗੇ ਮੈਂ ਕਿਸ਼ਤਾਂ ਤੇ ਤਾਂ ਆਟੋ ਲਿੱਤਾ ਹੋਇਆ ਵਾ।
ਹਰ ਮਹੀਨੇ ਬਾਅਦ 4500 ਕਿਸ਼ਤ ਦੇਣੀ ਹੁੰਦੀ ਹੈ, ਬੱਚਿਆਂ ਦਾ ਖਰਚਾ ਕੱਢਦਾ ਹੁੰਦਾ ਵਾ। ਇਹ ਨਹੀਂ ਸੋਚਦੇ ਕਿ ਜੇ ਅਗਲੇ ਨੇ ਕਿਸ਼ਤਾਂ ਨਾਲ ਚੀਜ਼ ਪਾਈ ਆ, ਉਹਨੂੰ ਰੋਟੀ ਕਮਾ ਕੇ ਖਾਣ ਦਿੱਤੀ ਜਾਏ। ਇਹ ਅਗਲੇ ਬੰਦੇ ਨੂੰ ਪਰੇਸ਼ਾਨ ਕਰਦੇ, ਇੰਨਾ ਟੌਰਚਰ ਕਰਦੇ ਨਾ, ਇਹਨੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਵਾ। ਪੁਲਿਸ ਵੀ ਆਈ, ਉਹਨੇ ਵੀ ਕੁਝ ਨਹੀਂ ਉਹਨਾਂ ਨੇ ਕੀਤਾ ਹੈਗਾ।
ਮੈਡਮ, ਇਹ ਪਹਿਲੀ ਵਾਰ ਇਦਾਂ ਹੋਇਆ ਕਿ ਅੱਗੇ ਵੀ ਤੁਹਾਡੇ ਨਾਲ ਇਸ ਵਿਅਕਤੀ ਦੇ ਵੱਲੋਂ ਇਦਾਂ ਕੀਤਾ ਗਿਆ ਹੈ?
ਇਹ ਐਦਾਂ ਦੇ ਹਾਲਾਤ ਪਹਿਲੀ ਵਾਰੀ ਮੇਰੇ ਨਾਲ ਹੋਏ ਹੈ ਜੀ ਇੱਥੇ। ਐਦਾਂ ਦੇ ਹਾਲਾਤ ਜਿਵੇਂ ਮੇਰੇ ਬੱਚਿਆਂ ਨੂੰ ਇੰਨਾ ਗਲਤ ਬੋਲਿਆ ਗਿਆ, ਮੇਰੀ ਕੁੜੀ ਨੂੰ ਖਾਸ ਕਰਕੇ ਇੰਨਾ ਗਲਤ ਬੋਲਿਆ ਨਾ, ਮੈਂ ਸੁਣ ਨਹੀਂ ਸਕਦੀ, ਨਾ ਮੈਂ ਤੁਹਾਨੂੰ ਦੱਸ ਸਕਦੀ ਆ ਕਿ ਇੰਨਾ ਗਲਤ ਬੋਲਿਆ ਉਹਨੇ, ਬਹੁਤ ਜ਼ਿਆਦਾ ਗਲਤ।
ਇਹ ਚੀਜ਼ ਦੀ ਕੰਪਲੇਂਟ ਦਵੋਗੇ ਹੁਣ ਤੁਸੀਂ?
ਮੈਂ ਹਾਂਜੀ, ਮੈਂ ਕੰਪਲੇਂਟ ਫੋਨ ਕਰਕੇ ਕੀਤੀ ਆ। ਹੁਣ ਉੱਥੇ ਜਾ ਕੇ ਜੇ ਕਹਿਣਗੇ, ਮੈਂ ਉੱਥੇ ਵੀ ਲਿਖ ਕੇ ਦੇ ਕੇ ਆਉਂਗੀ ਜੀ ਇਹਨਾਂ ਨੂੰ।
ਮੈਡਮ, ਉਸ ਸਮੇਂ ਹੋਰ ਵੀ ਲੋਕ ਮੌਜੂਦ ਸੀ, ਕਿਸੇ ਨੇ ਉਦੋਂ ਛੁਡਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਭਾਜੀ, ਕਿਸੇ ਉਹ ਏਦਾਂ ਕਰਦੇ ਪਏ ਸੀ ਨਾ ਕਿ ਜਿੱਦਾਂ ਦਾ ਡੋਨ ਬਦਮਾਸ਼, ਉਹ ਸਾਰਿਆਂ ਨੂੰ ਅੱਗੇ ਲੈ ਜਾਓ। ਇੱਕ ਇੱਕ ਜਾਂਦੇ ਪਏ ਸੀ ਬਾਈਕ ਦੇ ਉੱਪਰ, ਕਹਿੰਦੇ ਸੀ ਕੁੜੀ ਦਾ ਕਿਉਂ ਏਦਾਂ ਕਰਦੇ ਪਏ, ਗਲਤ ਕਿਉਂ ਬੋਲਦੇ ਪਏ ਹੋ? ਉਹਨਾਂ ਦੇ ਵੀ ਅੱਗੋਂ ਗੱਲ ਪੈ ਗਈ। ਉਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਕੰਮ ਕਰੋ, ਇੱਥੇ ਕਿਉਂ ਖੜੇ ਹੋ? ਉਹ ਸਾਰਿਆਂ ਨੂੰ ਭਜਾਈ ਜਾਂਦਾ ਸੀਗਾ।